ਜਸਪ੍ਰੀਤ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ। ਯਾਨੀ ਕਿਹਾ ਜਾ ਰਿਹਾ ਸੀ ਕਿ ਇਹਦੇ ਵਿੱਚ ਕੋਈ ਵੱਡਾ ਮਾਮਲਾ ਹੋ ਸਕਦਾ, ਕੋਈ ਵੱਡੇ ਹੱਥ ਹੋ ਸਕਦੇ ਨੇ। ਕਿਹੜੇ ਵੱਡੇ ਹੱਥ ਨੇ ਇਸ ਮਾਮਲੇ ਦੇ ਵਿੱਚ, ਇੱਕ ਤਾਂ ਤੁਹਾਨੂੰ ਇਹ ਖਬਰ ਦਿਖਾਵਾਂਗੇ ਔਰ ਦੂਜੀ ਖਬਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਬਹੁਤ ਵੱਡਾ ਝਟਕਾ, ਬਹੁਤ ਹੀ ਵੱਡਾ ਝਟਕਾ ਮਿਲ ਚੁੱਕਿਆ ਔਰ ਤੁਹਾਡੇ ਸਾਹਮਣੇ ਇੱਕ ਇੱਕ ਖਬਰ ਦਿਖਾਵਾਂਗੇ। ਔਰ ਕਰਨਲ ਦੀ ਪਤਨੀ ਨੇ ਇੱਕ ਬਹੁਤ ਲੰਬਾ ਸੰਘਰਸ਼ ਕੀਤਾ ਕਿ ਮੁਲਾਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ, ਪਰ ਜਸਪ੍ਰੀਤ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੇ ਹੱਥਾਂ ਦਾ ਹੋਣਾ, ਯਾਨੀ ਕਿਹੜੇ ਲੀਡਰ ਨੇ ਜਿਨ੍ਹਾਂ ਦੇ ਕਹਿਣ ਦੇ ਉੱਤੇ ਜਸਪ੍ਰੀਤ ਦਾ ਯਾਨੀ ਐਨਕਾਊਂਟਰ ਹੁੰਦਾ। ਉਸ ਤੋਂ ਬਾਅਦ ਉਹਦੇ ਮਾਤਾ ਪਿਤਾ ਬਹੁਤ ਸਾਰਾ ਯਾਨੀ ਪ੍ਰਯਾਸ ਕਰਦੇ ਨੇ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਅਕਸਰ ਇਸ ਮੁੱਦੇ ਦੇ ਉੱਤੇ ਕੰਮ ਕਰ ਰਿਹਾ, ਪਰ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਇਸ ਵੀਡੀਓ ਨੂੰ, ਜਿੰਨੀਆਂ ਵੀ ਮੈਂ ਵੀਡੀਓ ਅਪਲੋਡ ਕਰ ਰਿਹਾ, ਬਹੁਤ ਹੀ ਵੱਡੇ ਪੱਧਰ ਤੇ ਸਾਥ ਦੇ ਰਹੀ ਹੈ ਪੰਜਾਬ ਦੀ ਜਨਤਾ। ਇਹਨੂੰ ਗੱਲ ਨੂੰ ਅੱਗੇ ਲਿਜਾਣ ਵਾਸਤੇ ਮੇਰੀ ਅੱਜ ਵੀ ਅਪੀਲ ਹੈ ਕਿ ਵੱਡੇ ਪੱਧਰ ਤੇ ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਕਰਨੀ ਹੈ। ਔਰ ਜਿਹੜੀ ਤੁਹਾਨੂੰ ਮੈਂ ਅੱਜ ਵੀਡੀਓ ਸੁਣਾਉਣ ਜਾ ਰਿਹਾ, ਇਹਦੇ ਵਿੱਚ ਬਹੁਤ ਹੀ ਅਹਿਮ ਖੁਲਾਸੇ ਨੇ ਔਰ ਤੁਹਾਡੇ ਸਾਹਮਣੇ ਇੱਕ ਇੱਕ ਖਬਰ ਧਰਾਂਗੇ। ਪਹਿਲੀ ਖਬਰ ਜਿਹੜੀ ਕਿ Jaspreet Singh ਦੇ ਐਨਕਾਊਂਟਰ ਦੇ ਨਾਲ ਜੁੜੀ ਹੈ, ਬਹੁਤ ਵੱਡੀਆਂ ਪਰਤਾਂ ਖੁੱਲਣਗੀਆਂ ਔਰ ਉਸ ਤੋਂ ਬਾਅਦ ਮਜੀਠੀਆ ਦੀ ਖਬਰ ਆ ਜਿਹੜੀ, ਉਹ ਵੀ ਤੁਹਾਡੇ ਸਾਹਮਣੇ ਦਿਖਾਵਾਂਗੇ। ਪਹਿਲਾਂ ਤੁਹਾਨੂੰ ਮੈਂ ਜਸਪ੍ਰੀਤ ਦੀ ਮਾਮਲੇ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਦੀ ਹੈ। ਸੁਣੋ।
ਦੇ ਹਿਸਾਬ ਨਾਲ ਇਹ ਕਹਿੰਦੇ ਆਇਆ ਸੀ। ਹੁਣ ਇਹ ਵੀ ਤੱਥ ਆ ਵੀ ਬੱਚਾ ਚੱਕਿਆ ਤਾਂ ਗਿਆ
ਜੀ।
ਬੱਚਾ ਜਿਵੇਂ ਉਹਨਾਂ ਦੇ ਘਰ ਦੇ ਕਹਿੰਦੇ ਨੇ ਵਿਹੜੇ 'ਚ ਖੇਡਦਾ ਸੀ, ਉਹ ਦੋ ਮੋਟਰਸਾਈਕਲ ਸਵਾਰਾਂ ਨੇ ਚੱਕਿਆ, ਉਹਨਾਂ ਨੇ ਪਿੱਛਾ ਵੀ ਕੀਤਾ ਕੁਝ ਦੂਰ ਤੱਕ, ਪਰ ਉਹਨਾਂ ਦੇ ਗੱਲ ਹੱਥ ਨਹੀਂ ਆਈ
ਜੀ।
ਪਰ 1:30 ਵਜੇ ਉਸ ਘਰ ਵਾਲਿਆਂ ਨੂੰ ਪਤਾ ਲੱਗ ਗਿਆ ਸੀ ਕਿ ਬੱਚਾ ਜਿਹੜਾ ਉਹ ਦੇ ਵਿੱਚ ਨਾਂ ਪੁਲਿਸ ਲੈ ਰਹੀ ਆ ਇਹਨਾਂ ਦੇ ਮੁੰਡੇ ਦਾ, ਜਸਪ੍ਰੀਤ ਦਾ, ਜਿਹਦਾ ਐਨਕਾਊਂਟਰ ਕੀਤਾ।
ਜੀ ਜੀ।
ਹੁਣ ਬਾਅਦ 'ਚ ਜਦੋਂ ਦੋਹਾਂ ਪਰਿਵਾਰਾਂ ਵੱਲੋਂ ਗੱਲਾਂ ਆ ਰਹੀਆਂ ਨੇ ਸਾਡੇ ਸਾਹਮਣੇ, ਉਹਦੇ ਵਿੱਚੋਂ ਇਹ ਪਤਾ ਲੱਗਦਾ ਵੀ ਉਸ ਪਰਿਵਾਰ ਨੂੰ ਪਹਿਲਾਂ ਪਤਾ ਲੱਗ ਗਿਆ ਸੀ ਵੀ ਇਹ, ਹਾਲਾਂਕਿ ਦੋਹੇ ਪਰਿਵਾਰ ਨੇੜੇ ਸੀ, ਇੱਕ ਦੂਜੇ ਨੂੰ ਰਿਸ਼ਤੇ ਵੀ ਕਰਾਏ ਹੋਏ ਸੀ ਰਿਸ਼ਤੇਦਾਰੀਆਂ ਚੋਂ, ਇਕੱਠੇ ਬੈਠੇ ਸੀ, ਪਰ ਇਹ ਗੱਲ ਦੀ ਜਿਹੜੀ ਘੁਸਰ ਮੁਸਰ 1:30 ਵਜੇ ਹੋਣ ਲੱਗ ਗਈ ਸੀ, ਇਸੇ ਕਰਕੇ ਫਿਰ 4 ਵਜੇ ਉਹਨਾਂ ਦੇ ਪਿਤਾ ਨੂੰ ਪੁਲਿਸ ਚੱਕ ਕੇ ਲੈ ਗਈ।
ਹਾਂਜੀ, ਹਾਂਜੀ, ਹਾਂਜੀ,
ਸ਼ਾਇਦ ਪੈਲ ਥਾਣੇ ਵਾਲੇ ਜਾਂ ਮਲੋਟ ਥਾਣੇ ਵਾਲੇ ਜਿਹੜੇ ਉਹ ਲੈ ਕੇ ਗਏ ਉਹਨਾਂ ਨੂੰ, ਸਤਨਾਮ ਸਿੰਘ ਵਰਗੇ।
ਹਾਂਜੀ,
ਤੇ ਉਹ ਤੋਂ ਗੱਲ ਪਤਾ ਲੱਗਿਆ ਵੀ ਪੁਲਿਸ ਕੋਲ ਪਹਿਲਾਂ ਉਹ ਮੁੰਡਾ ਫੜਿਆ ਗਿਆ ਸੀ
ਜੀ।
ਫੜਨ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਨੇ, ਚਾਹੇ ਦਹਿਸ਼ਤਾਂ ਸਾਹਮਣੇ ਨਹੀਂ ਆਉਂਦੇ, ਪਰ ਉਹ ਦੱਸਦੇ ਨੇ ਵੀ ਉਹ ਗੱਡੀ ਦੇ ਵਿੱਚੋਂ ਬੰਦਾ ਬਾਹਰ ਆਇਆ, ਉਹਨੇ ਹੱਥ ਖੜੇ ਕੀਤੇ, ਪੁਲਿਸ ਨੇ ਉਹ ਫੜਿਆ, ਬੱਚੇ ਨੂੰ ਪੁਲਿਸ ਲੈ ਕੇ ਚੱਕ ਕੇ ਉਹਨੂੰ ਫੜ ਕੇ ਉਧਰ ਸਮਾਧਾਂ ਵੱਲ ਲੈ ਗਏ, ਜੋ ਕਹਿੰਦੇ ਨੇ।
ਹਾਂਜੀ, ਹਾਂਜੀ,
ਉਸ ਤੋਂ ਬਾਅਦ ਫਿਰ ਗੋਲੀ ਚੱਲੀ ਆ ਤੇ ਉਹ ਐਨਕਾਊਂਟਰ ਕੀਤਾ।
ਜੀ।
ਮਤਲਬ ਇੱਥੇ ਡੈਮੋਕ੍ਰੇਟਿਕ ਲਾਇਰਜ਼ ਐਸੋਸੀਏਸ਼ਨ ਆ ਲੋਹਟਬੱਦੀ ਜੀ, ਰਾਜੀਵ ਲੋਹਟਬੱਦੀ ਉਹਦੇ ਪ੍ਰਧਾਨ ਨੇ, ਉਹਨਾਂ ਨੇ ਮੁੱਢਲੀ ਜਾਂਚ ਕੀਤੀ ਆ।
ਜੀ।
ਨੰਬਰ 1, ਉਹ ਕਹਿੰਦੇ ਵੀ 7 ਵਜੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਐਨਕਾਊਂਟਰ ਹੋ ਕੇ ਉਹ ਮਾਰਿਆ ਗਿਆ।
ਜੀ।
11 ਵਜੇ FIR ਲਿਖੀ, ਜਿਹਦੇ ਵਿੱਚ ਇਹ ਵੀ ਨਹੀਂ ਲਿਖਿਆ ਵੀ ਉਹਦੇ ਕੋਲੋਂ ਬਰਾਮਦ ਕੀ ਹੋਇਆ ਹਥਿਆਰ।
ਜੀ।
ਜੇ ਮੁਕਾਬਲਾ ਹੋਇਆ, ਉਹਦੇ ਕੋਲੋਂ ਹਥਿਆਰ ਤਾਂ ਬਰਾਮਦ ਹੋਇਆ ਹੋਊ। FIR ਦੇ ਵਿੱਚ ਉਹ ਵੀ ਨਹੀਂ ਲਿਖਿਆ।
ਜੀ।
ਤੇ FIR ਦੇ ਵਿੱਚ ਐਂ ਵੀ ਨਹੀਂ ਦੱਸਿਆ ਵੀ ਉਹ ਮਾਰਿਆ ਗਿਆ। FIR ਲਿਖੀ ਆ 11 ਵਜੇ ਕਿ ਜ਼ਖਮੀ ਆ ਉਹ।
ਦੇਖੋ, ਪੰਜਾਬ ਦੀ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਕਰਤੂਤ, ਯਾਨੀ FIR ਤਾਂ ਲਿਖ ਲੈਂਦੇ ਆ 11 ਵਜੇ ਔਰ ਉਸ ਦੇ ਵਿੱਚ ਜ਼ਿਕਰ ਨਹੀਂ ਹੁੰਦਾ ਕਿ ਬੰਦੇ ਦਾ ਐਨਕਾਊਂਟਰ ਹੋ ਗਿਆ, ਕਹਿੰਦੇ ਉਹ ਬੰਦਾ ਜ਼ਖਮੀ ਹੈ। ਇੱਥੋਂ ਹੀ ਸਿੱਧ ਹੋ ਜਾਂਦਾ ਕਿ ਉਹਨੂੰ ਲੁਕੋਇਆ ਜਾ ਰਿਹਾ, ਕੋਈ ਨਾ ਕੋਈ ਵੱਡੇ ਹੱਥ ਜ਼ਰੂਰ ਨੇ। ਕਿਹਦੇ ਕਹਿਣ ਦੇ ਉੱਤੇ ਮਾਰਿਆ Jaspreet Singh ਨੂੰ? ਇੱਕ ਤਾਂ ਪਹਿਲੀ ਗੱਲ ਇਹ ਤੁਹਾਡੇ ਸਾਹਮਣੇ ਧਰਾਂਗੇ ਕਿ ਮਾਮਲਾ ਕਿੱਥੇ ਜਾ ਕੇ ਤਾਰਾਂ ਜੁੜ ਜਾਂਦੀਆਂ ਨੇ। ਯਾਨੀ ਤੁਹਾਨੂੰ ਵੀ ਪਤਾ ਹੈ ਵੀ ਜਿਹੜਾ ਬੰਦਾ, ਅਕਸਰ ਤੁਸੀਂ ਵੇਖਦੇ ਹੋ, ਜਿਹੜਾ ਬੰਦਾ ਸਰਕਾਰਾਂ ਦੇ ਚੁੱਭਦਾ, ਉਸ ਬੰਦੇ ਨੂੰ ਸਰਕਾਰ ਨਹੀਂ ਛੱਡਣਾ ਚਾਹੁੰਦੀ। ਪਰ ਜਿਹੜੇ ਬੱਚੇ ਨੂੰ ਕਿਡਨੈਪ ਕਰਨ ਦੀ ਕਹਿੰਦੇ ਗੱਲ ਕਹੀ ਜਾ ਰਹੀ ਹੈ, ਉਹਨਾਂ ਦੇ ਤਾਂ ਮਾਤਾ ਪਿਤਾ ਖੁਦ ਕਹਿ ਰਹੇ ਨੇ ਕਿ ਇਹ ਬੱਚਾ ਉਹਦੇ ਕੋਲ ਆਪਣੀ ਮਰਜ਼ੀ ਦੇ ਨਾਲ ਸੀ, ਜਿਹੜਾ ਕਿ ਇੱਕ ਵਾਰ ਉਹਨੂੰ ਫੋਨ ਲਾ ਕੇ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਮੈਂ ਆਪਦੇ ਚਾਚੇ ਕੋਲੇ ਆ, ਯਾਨੀ ਮੈਂ ਉਹਦੇ ਕੋਲ ਖੇਡ ਰਿਹਾ। ਤਾਂ ਦੇਖੋ, ਯਾਨੀ ਉਹਦੇ ਨਾਲ ਗੱਲ ਕਰਵਾਈ ਜਾਂਦੀ ਹੈ, ਬਹੁਤ ਸਾਰਾ ਮਾਮਲਾ ਨਿਕਲ ਕੇ ਆਉਂਦਾ, ਬਹੁਤ ਸਾਰੀਆਂ ਇੰਟਰਵਿਊਆਂ ਵੀ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਕਿ ਭਾਈ ਇਹ ਹਕੀਕਤ ਗੱਲ ਹੈ ਕਿ ਉਹਨੂੰ ਝੂਠਾ ਮਾਰਿਆ ਗਿਆ। ਦੇਖੋ, ਇਹਦੇ ਵਿੱਚ ਤਾਂ ਕੋਈ ਵੱਡੇ ਲੀਡਰ ਦਾ ਜਾਂ ਵੱਡੇ ਕਿਸੇ ਸ਼ਖਸੀਅਤ ਦਾ ਹੱਥ ਜ਼ਰੂਰ ਹੈ ਜਿਹੜਾ ਕਿ ਐਨਕਾਊਂਟਰ ਹੋਇਆ। ਹੁਣ ਬਿਕਰਮ ਸਿੰਘ ਮਜੀਠੀਆ ਤੇ ਆ ਜਾਓ, ਹਾਈ ਕੋਰਟ ਨੇ ਉਹਨਾਂ ਦੀ ਮੰਜੀ ਠੋਕ ਦਿੱਤੀ ਹੈ। ਤਾਂ ਤੁਸੀਂ ਕਹੋਗੇ ਕਿ ਮੰਜੀ ਠੋਕਣ ਵਾਲੀ ਗੱਲ ਕਿਹੜੀ ਹੈ? ਪਰ ਗੱਲ ਦਰਅਸਲ ਦੇ ਵਿੱਚ ਇਹ ਹੈ ਵੀ ਬਿਕਰਮ ਸਿੰਘ ਮਜੀਠੀਆ ਆਪਣੀ ਇੱਕ ਸਿਕਿਉਰਿਟੀ ਲੈਣ ਦੇ ਵਾਸਤੇ, ਯਾਨੀ ਵਧਾਉਣ ਦੇ ਚੱਕਰ ਦੇ ਵਿੱਚ ਕਸੂਤੇ ਫਸ ਗਏ ਨੇ। ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ ਔਰ ਹੁਣ ਉਹਨਾਂ ਨੂੰ ਕੋਈ ਵੀ ਸਿਕਿਉਰਿਟੀ ਨਹੀਂ ਦਿੱਤੀ ਜਾਣੀ। ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਜ਼ਿਕਰ ਕੀਤਾ ਪੰਜਾਬ ਦੀ ਜਨਤਾ ਦੇ ਸਾਹਮਣੇ। ਕਹਿੰਦਾ ਜਿਹੜੇ ਬੰਦੇ ਸੱਤਾ ਦੇ ਵਿੱਚ ਹੈ ਨਹੀਂ ਜਾਂ ਫਿਰ ਜਿਹੜੇ ਬੰਦਿਆਂ ਨੂੰ ਜ਼ਿਆਦਾ ਲੋੜ ਨਹੀਂ ਹੈਗੀ, ਉਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ ਜਾਣੀ। ਪਰ ਤੁਸੀਂ ਵੇਖਦੇ ਹੋ ਵੀ ਬਿਕਰਮ ਸਿੰਘ ਮਜੀਠੀਆ ਵੀ ਕੋਈ ਘੱਟ ਨਹੀਂ ਹੈ, ਉਹ ਪੰਜਾਬ ਦੀ ਸਰਕਾਰ ਨੂੰ ਵੀ ਟਾਰਗੇਟ ਕਰਦੇ ਨੇ, ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਨੂੰ ਵੀ ਟਾਰਗੇਟ ਕਰਦੇ ਨੇ। ਹੁਣ ਦੂਜੇ ਪਾਸੇ ਆ ਜਾਓ ਵੀ ਕਰਨਲ ਸਿੰਘ ਦੀ ਪਤਨੀ ਹੈ ਜਿਹੜੀ, ਉਹਨੇ ਵੀ ਇੱਕ ਬਹੁਤ ਵੱਡਾ ਲੰਬਾ ਸੰਘਰਸ਼ ਕੀਤਾ ਕਿ ਜਿਹੜੇ ਕਿ SSP Nanak Singh ਨੇ, ਇਹ ਭਾਈ ਉਹਨਾਂ ਦੀ ਸਪੋਰਟ ਕਰ ਰਹੇ ਨੇ, ਚਾਰੇ ਮੁਲਾਜ਼ਮਾਂ ਦੀ ਕਰ ਰਹੇ, ਉੱਤੋਂ ਉਹਨਾਂ ਦੇ ਉੱਤੇ ਹੱਥ ਕਿਹਦਾ? ਜਿਹੜੀ ਮੈਂ ਵੱਡੇ ਹੱਥਾਂ ਦੀ ਗੱਲ ਕਰਦਾ, ਉਹਨੂੰ ਗੌਰ ਦੇ ਨਾਲ ਸਮਝਣ ਦੀ ਲੋੜ ਹੈ। ਸਿੱਧਾ ਭਗਵੰਤ ਮਾਨ ਦਾ ਹੱਥ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਆ। ਇਹਦੇ ਵਿੱਚ ਵੱਡੇ ਹੱਥ ਹੋਣ ਦਾ ਜ਼ਿਕਰ ਇਹੀ ਹੈ ਕਿ ਮੁੱਖ ਮੰਤਰੀ ਹੋਵੇ ਪੰਜਾਬ ਦਾ ਤੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਫੇਕ ਘਟਨਾ ਘਟ ਜਾਵੇ ਤੇ ਉਹਦੇ ਉੱਤੇ ਕੋਈ ਬਿਆਨ ਨਹੀਂ ਆਉਂਦਾ ਕੋਈ ਉਹਦੇ ਤੇ, ਯਾਨੀ ਕੋਈ ਪ੍ਰਕਿਰਿਆ ਨਹੀਂ ਆਉਂਦੀ ਮੁੱਖ ਮੰਤਰੀ ਦੀ। ਔਰ ਦੂਸਰੇ ਪਾਸੇ ਸਿੱਧ ਹੁੰਦੀ ਹੈ ਗੱਲ ਵੀ ਕਰਨਲ ਵੀ ਕੁੱਟਿਆ ਜਾਂਦਾ, ਇੱਕ ਐਸਐਸਪੀ ਤੋਂ ਵੱਡੇ ਰੈਂਕ ਦਾ ਅਧਿਕਾਰੀ ਕੁੱਟਿਆ ਜਾਂਦਾ। ਮੁੱਖ ਮੰਤਰੀ ਦੇ ਸਾਹਿਬ ਦੇ ਮੂੰਹ ਦੇ ਵਿੱਚੋਂ ਕੋਈ ਗੱਲ ਨਹੀਂ ਆਉਂਦੀ ਕਿ ਭਾਈ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਹੋ ਗਈ ਹੈ ਤੇ ਬਹੁਤ ਵੱਡਾ ਯਾਨੀ ਇੱਕ ਐਨਕਾਊਂਟਰ ਕਰ ਦਿੱਤਾ, ਯਾਨੀ ਇੱਕ ਫੇਕ ਐਨਕਾਊਂਟਰ ਹੋਇਆ, ਤਾਂ ਪੰਜਾਬ ਦਾ ਮੁੱਖ ਮੰਤਰੀ ਔਰ ਪੂਰੀ ਸਰਕਾਰ ਦੇ ਨੁਮਾਇੰਦੇ ਉਰੇ ਆ ਕੇ ਚੁੱਪ ਰਹਿੰਦੇ ਨੇ। ਇਸ ਮੁੱਦੇ ਦੇ ਉੱਤੇ ਤੁਸੀਂ ਵੀ ਜਾਣਦੇ ਹੋ ਵੀ ਅੱਜ ਤੱਕ ਆਮ ਆਦਮੀ ਪਾਰਟੀ ਦੇ ਵਿੱਚੋਂ ਕੋਈ ਵੀ ਲੀਡਰ ਨਹੀਂ ਬੋਲਿਆ ਔਰ ਨਾ ਸਾਡਾ ਮੁੱਖ ਮੰਤਰੀ ਬੋਲਿਆ। ਤਾਂ ਇੱਥੋਂ ਗੱਲ ਸਿੱਧ ਹੁੰਦੀ ਹੈ ਵੀ ਕੋਈ ਨਾ ਕੋਈ ਵੱਡੇ ਹੱਥ ਉਹਨਾਂ ਮੁਲਾਜ਼ਮਾਂ ਦੇ ਸਿਰ ਤੇ ਅੱਜ ਵੀ ਟਿਕੇ ਹੋਏ ਨੇ, ਇਸ ਕਰਕੇ ਤਾਂ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਰਹੀ। ਔਰ ਦੂਜੇ ਪਾਸੇ ਹਾਈ ਕੋਰਟ ਨੇ ਯਤਨ ਲਾਇਆ ਕਿ ਭਾਈ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਉਹਨਾਂ ਨੇ ਬਹੁਤ ਸਖਤ ਨਿਰਦੇਸ਼ ਦੇ ਦਿੱਤੇ ਆ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਅੰਦਰ ਕਰਨਾ ਜ਼ਰੂਰੀ ਹੈ, ਕਿਉਂਕਿ ਇਹ ਪੁਲਿਸ ਮੁਲਾਜ਼ਮ ਉਹ ਮੁਲਾਜ਼ਮ ਨੇ ਜਿਹੜੇ ਇੱਕ ਐਨਕਾਊਂਟਰ ਕਰਕੇ ਆਉਂਦੇ, ਉਸ ਤੋਂ ਬਾਅਦ ਕਰਨਲ ਨੂੰ ਧਮਕਾ ਕੇ ਨਾਲ ਹੀ ਉਹਨਾਂ ਦੇ ਬੇਟੇ ਦੀ ਕੁੱਟਮਾਰ ਹੁੰਦੀ ਹੈ, ਪੂਰੀ ਬੁਰੀ ਤਰ੍ਹਾਂ ਹੁੰਦੀ ਹੈ, ਤਾਂ ਫੇਰ ਵੀ ਸਾਡਾ ਮੁੱਖ ਮੰਤਰੀ ਚੁੱਪ ਰਹਿੰਦਾ। ਇੱਥੋਂ ਤੱਕ ਕਿ ਉਹਨਾਂ ਦੀ ਪਤਨੀ ਵੀ ਚਲੀ ਜਾਂਦੀ ਹੈ ਉਹਦੇ ਕੋਲ ਕਿ ਭਾਈ ਸਾਡੇ ਬੰਦੇ ਕੁੱਟੇ ਗਏ ਨੇ, ਸਾਨੂੰ ਇਨਸਾਫ ਚਾਹੀਦਾ। ਇੱਕ ਫੇਕ ਐਨਕਾਊਂਟਰ ਵੀ ਹੋ ਚੁੱਕਿਆ, ਪਰ ਮੁੱਖ ਮੰਤਰੀ ਸਾਹਿਬ ਉਹਨੂੰ ਅਣਦੇਖਿਆ ਕਰ ਦਿੰਦੇ ਨੇ, ਕੋਈ ਵੀ ਪ੍ਰਕਿਰਿਆ ਸਾਹਮਣੇ ਨਹੀਂ ਆਉਂਦੀ। ਔਰ ਜਿੰਨੇ ਤੁਸੀਂ ਪੰਜਾਬ ਦੇ ਵਾਸੀ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਸ਼ੇਅਰ ਜ਼ਰੂਰ ਕਰਨੀ ਹੈ ਕਿ ਮੁੱਖ ਮੰਤਰੀ ਦੀ ਗਲਤੀ ਲੱਗਦੀ ਹੈ, ਕਿਉਂਕਿ ਜਿਹੜੇ ਬੰਦੇ ਨੂੰ ਪੰਜਾਬ ਦੀ ਚਾਬੀ ਦਿੱਤੀ ਹੈ, ਜਦੋਂ ਉਹ ਨਹੀਂ ਕਰ ਰਿਹਾ ਤੇ ਫਿਰ ਕਰੂਗਾ ਕੌਣ? ਸਵਾਲ ਬਹੁਤ ਵੱਡੇ ਨੇ। ਔਰ ਜਿੰਨੇ ਭੈਣ ਭਰਾਵਾਂ ਨੇ ਤੁਸੀਂ ਐਂਡ ਤੱਕ ਵੀਡੀਓ ਦੇਖੀ ਹੈ, ਜੈ ਹਿੰਦ ਜ਼ਰੂਰ ਲਿਖਣੀ ਹੈ ਤੁਸੀਂ ਵੀਡੀਓ ਦੇ ਅੰਦਰ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।